Satnam ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਚੰਦੂ ਦੀ ਨੂੰਹ ਦਾ ਪ੍ਰੇਮ। ਚੰਦੂ ਦੀ ਨੂੰਹ ਕਿਸੇ ਗੁਰਸਿੱਖ ਦੀ ਲੜਕੀ ਸੀ। ਉਸ ਨੂੰ ਜਦ ਘਰ ਵਿੱਚ ਗੱਲਾਂ ਕਰਦਿਆਂ ਪਤਾ ਲੱਗਾ ਕਿ ਉਸ ਦਾ ਸਹੁਰਾ ਸਤਿਗੁਰ ਜੀ ਨੂੰ ਅਸਹਿ ਕਸ਼ਟ ਦੇ ਰਿਹਾ ਹੈ, ਤਾਂ ਉਹ ਮਨ ਵਿੱਚ ਬਹੁਤ ਦੁਖੀ ਹੋਈ। ਉਸ ਦੇ ਮਨ ਵਿੱਚ ਆਈ ਕਿ ਉਸ ਦਾ ਉਸ ਘਰ ਵਿੱਚ ਜਿਉਣਾ ਧ੍ਰਿਗ ਹੈ, ਜਿਸ ਘਰ ਵਿੱਚ ਨੇਕੀ ਦੇ ਅਵਤਾਰ ਗੁਰੂ ਜੀ ਨੂੰ ਇਤਨੇ ਕਸ਼ਟ ਦੇ ਰਹੇ ਹਨ। ਜਦ ਉਸ ਨੂੰ ਇਹ ਵੀ ਪਤਾ ਲੱਗਾ ਕਿ ਗੁਰੂ ਜੀ ਨੂੰ ਇਸ ਅੱਤ ਦੀ ਗਰਮੀ ਵਿੱਚ ਪੀਣ ਵਾਸਤੇ ਪਾਣੀ ਤੇ ਖਾਣ ਵਾਸਤੇ ਰੋਟੀ ਵੀ ਨਹੀਂ ਦਿੱਤੀ ਜਾਂਦੀ, ਤਾਂ ਉਹ ਗੁਰੂ ਜੀ ਵਾਸਤੇ ਭੋਜਨ ਤੇ ਮਿੱਠਾ ਪਾਣੀ ਲੈ ਕੇ ਚੋਰੀ-ਚੋਰੀ ਗੁਰੂ ਜੀ ਦੇ ਬੰਦੀਖਾਨੇ ਚਲੀ ਗਈ ਅਤੇ ਪਹਿਰੇਦਾਰ ਸਿਪਾਹੀਆਂ ਨੂੰ ਲਾਲਚ ਵਜੋਂ ਕੁਝ ਜੇਵਰ ਦੇ ਕੇ ਗੁਰੂ ਜੀ ਪਾਸ ਪਹੁੰਚ ਗਈ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਜ਼ਾਰੋ-ਜ਼ਾਰ ਰੋ ਕੇ ਆਖਿਆ, ਮਹਾਰਾਜ, ਆਹ ਮਿੱਠਾ ਜਲ ਅਤੇ ਭੋਜਨ ਛਕ ਲਵੋ। ਇਹ ਮੈਂ ਆਪ ਜੀ ਵਾਸਤੇ ਲਿਆਂਦਾ ਹੈ। ਮੈਂ ਚੰਦੂ ਪਾਪੀ ਦੀ ਨੂੰਹ ਹਾਂ ਅਤੇ ਆਪ ਜੀ ਦੇ ਸਿੱਖ ਦੀ ਲੜਕੀ ਹੋਣ ਕਰਕੇ ਮੈਨੂੰ ਬਹੁਤ ਦੁੱਖ ਹੋਇਆ ਹੈ। ਗੁਰੂ ਜੀ ਨੇ ਕਿਹਾ, ਬੀਬੀ, ਤੈਨੂੰ ਸ਼ਾਬਾਸ਼ ਹੈ, ਜਿਸ ਦੇ ਹਿਰਦੇ ਵਿੱਚ ਇਤਨਾ ਪ੍ਰੇਮ ਤੇ ਦੁੱਖ ਹੈ। ਪਰ ਇਸ ਪਾਪੀ ਦੇ ਘਰ ਦਾ ਅੰਨ ਤੇ ਜਲ ਅਸਾਂ ਨਹੀਂ ਛਕਣਾ, ਇਸ ਨੂੰ ਵਾਪਸ ਲੈ ਜਾਓ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੀਬੀ ਅੰਨ ਜਲ ਵਾਪਸ ਲੈ ਕੇ ਘਰ ਨੂੰ ਚਲੀ ਗਈ। ਰਾਤ ਨੂੰ ਚੰਦੂ ਨੇ ਸੋਚਿਆ ਕਿ ਉਬਲਦੇ ਪਾਣੀ ਵਿੱਚ ਬੈਠ ਕੇ ਵੀ ਇਹਨਾਂ ਦੇ ਸਰੀਰ ਨੂੰ ਕੋਈ ਦੁੱਖ ਨਹੀਂ ਹੋਇਆ ਅਤੇ ਨਾ ਹੀ ਇਹਨਾਂ ਨੇ ਇਸ ਕਸ਼ਟ ਤੋਂ ਡਰ ਕੇ ਮੇਰੀ ਗੱਲ ਮੰਨੀ ਹੈ। ਸਵੇਰ ਹੋਈ ਤਾਂ ਫਿਰ ਤਿਆਰ ਹੋ ਕੇ ਗੁਰੂ ਜੀ ਪਾਸ ਜਾ ਕੇ ਕਿਹਾ ਕਿ ਅਜੇ ਵੀ ਮੇਰੀ ਗੱਲ ਮੰਨ ਲਵੋ, ਨਹੀਂ ਤਾਂ ਅੱਜ ਵੇਖਣਾ ਕੀ ਬਣਦਾ ਹੈ। ਪਹਿਲਾਂ ਤੁਹਾਡੀ ਹੱਤਿਆ ਕਰਾਂਗਾ, ਫੇਰ ਤੁਹਾਡਾ ਘਰ ਲੁੱਟ ਕੇ ਤੁਹਾਡੇ ਪੁੱਤਰ ਨੂੰ ਫੜ ਕੇ ਆਪਣੀ ਲੜਕੀ ਦਾ ਨਾਤਾ ਮਨਵਾਵਾਂਗਾ। ਜੇ ਨਹੀਂ ਮੰਨੇਗਾ, ਫਾਂਸੀ ਦੇ ਕੇ ਉਸ ਨੂੰ ਵੀ ਮਾਰ ਦਿਆਂਗਾ।
ਇਸ ਤਰ੍ਹਾਂ ਡਰ ਦੇਣ ਵਾਲੀਆਂ ਕਠੋਰ ਗੱਲਾਂ ਕਰਕੇ ਚੰਦੂ ਨੇ ਭੜਪੂੰਜੇ ਦੇ ਭੱਠ ਤੋਂ ਰੇਤਾ ਮੰਗਵਾ ਕੇ ਉਸ ਨੂੰ ਆਪਣੇ ਆਦਮੀਆਂ ਪਾਸ ਅੱਗ ਸਮਾਨ ਗਰਮ ਕਰਾ ਕੇ ਬੋਲਿਆ ਕਿ ਗੁਰੂ ਜੀ ਨੂੰ ਬਾਹਰ ਲਿਆ ਕੇ ਇਸ ਅੱਗ ਅੰਗਿਆਰ ਗਰਮ ਰੇਤੇ ਉੱਤੇ ਬਿਠਾ ਦਿਓ। ਤਦ ਸਿਪਾਹੀਆਂ ਨੇ ਚੰਦੂ ਦੁਸ਼ਟ ਦੇ ਹੁਕਮ ਅਨੁਸਾਰ ਗੁਰੂ ਜੀ ਨੂੰ ਕੋਠੜੀ ਵਿੱਚੋਂ ਬਾਹਰ ਲਿਆ ਕੇ ਗਰਮ ਰੇਤੇ ਉੱਤੇ ਖੜ੍ਹਾ ਕਰ ਦਿੱਤਾ। ਇਸ ਜ਼ੁਲਮ ਨੂੰ ਵੇਖ ਕੇ ਭਾਈ ਲੰਗਾਹਾ ਤੇ ਪੁਰਾਣਾ ਦੌੜ ਕੇ ਆਏ ਅਤੇ ਕਿਹਾ ਕਿ ਗਰਮ ਰੇਤੇ ਉੱਤੇ ਅਸੀਂ ਪੈਂਦੇ ਹਾਂ, ਗੁਰੂ ਜੀ ਸਾਡੇ ਸਰੀਰ ਉੱਤੇ ਖੜ੍ਹੇ ਹੋਣਗੇ, ਅਸੀਂ ਆਪਣੇ ਸਤਿਗੁਰ ਜੀ ਦਾ ਕਸ਼ਟ ਅੱਖੀਂ ਨਹੀਂ ਵੇਖ ਸਕਦੇ। ਪਰ ਚੰਦੂ ਨੇ ਆਪਣੇ ਆਦਮੀਆਂ ਪਾਸੋਂ ਇਹਨਾਂ ਸਿੱਖਾਂ ਨੂੰ ਡੰਡੇ ਮਾਰ-ਮਾਰ ਕੇ ਪਿੱਛੇ ਹਟਾ ਦਿੱਤਾ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਤੁਸੀਂ ਸਾਡੇ ਨੇੜੇ ਨਾ ਆਵੋ, ਨਾਹੱਕ ਮਾਰ ਨਾ ਖਾਓ। ਜੋ ਕੁਝ ਹੋ ਰਿਹਾ ਹੈ, ਇਹ ਕਰਤਾਰ ਦੇ ਹੁਕਮ ਅੰਦਰ ਹੋ ਰਿਹਾ ਹੈ। ਭਾਈ ਪੁਰਾਣੇ ਨੇ ਕਿਹਾ, ਮਹਾਰਾਜ, ਆਪ ਜੀ ਦਾ ਦੁੱਖ ਵੇਖਣ ਨਾਲੋਂ ਅਸੀਂ ਆਪਣੇ ਪ੍ਰਾਣ ਦੇਣੇ ਚੰਗੇ ਸਮਝਦੇ ਹਾਂ। ਇਸ ਕਰਕੇ ਆਪ ਜੀ ਪਾਸ ਆਉਣ ਤੋਂ ਬਿਨਾਂ ਸਾਡੇ ਪਾਸੋਂ ਰਿਹਾ ਨਹੀਂ ਜਾਂਦਾ। ਗੁਰੂ ਜੀ ਨੇ ਫਰਮਾਇਆ, ਜੇ ਇਹ ਗੱਲ ਹੈ ਤਾਂ ਇਸ ਤਰ੍ਹਾਂ ਕਰੋ ਕਿ ਚੁੱਪਚਾਪ ਬੈਠ ਕੇ ਜੋ ਕੁਝ ਹੁੰਦਾ ਹੈ ਵੇਖਦੇ ਰਹੋ। ਉਪਰੰਤ ਚੰਦੂ ਨੇ ਗੁਰੂ ਜੀ ਨੂੰ ਗਰਮ ਰੇਤੇ ਉੱਤੇ ਬਿਠਾ ਦਿੱਤਾ ਅਤੇ ਗੁਰੂ ਜੀ ਅਡੋਲ ਬੈਠ ਕੇ ਇਹ ਸ਼ਬਦ ਪੜ੍ਹਨ ਲੱਗੇ। ਰਾਖ ਸਦਾ ਤੂੰ ਆਪਣੇ ਸਾਥ, ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਖਾਥ। ਰਹਾਉ। ਰੰਕ ਤੇ ਰਾਉ ਕਰਤ ਖਿਨ ਭੀਤਰ, ਪ੍ਰਭ ਮੇਰੋ ਅਨਾਥ ਕੋ ਨਾਥ। ਜਲਤ ਅਗਨ ਮੈਂ ਜਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹਾਥ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲੀ ਛਾਡ। ਅਵਰ ਸਿਆਣਪ ਸਗਲ ਅਕਾਥ।
ਜਦ ਗੁਰੂ ਜੀ ਪ੍ਰੇਮ ਨਾਲ ਭਿੰਨੀ ਮਧੁਰ ਸੁਰ ਵਿੱਚ ਇਹ ਸ਼ਬਦ ਪੜ੍ਹ ਰਹੇ ਸਨ, ਤਾਂ ਚੰਦੂ ਨੇ ਬੜੇ ਗੁੱਸੇ ਨਾਲ ਆਪਣੇ ਆਦਮੀਆਂ ਨੂੰ ਕਿਹਾ ਕਿ ਗਰਮ ਰੇਤ ਦੇ ਕੜਛੇ ਭਰ ਭਰ ਕੇ ਇਹਨਾਂ ਦੇ ਉੱਪਰ ਪਾਓ, ਇਹਨਾਂ ਨੂੰ ਕੁਛ ਤੱਤਾ ਨਹੀਂ ਲੱਗਦਾ। ਤਦ ਦੁਸ਼ਟ ਦੇ ਹੁਕਮ ਨਾਲ ਉਹਨਾਂ ਨੇ ਗਰਮ ਰੇਤ ਦੇ ਕੜਛੇ ਗੁਰੂ ਜੀ ਦੇ ਸਰੀਰ ਉੱਤੇ ਪਾਉਣੇ ਆਰੰਭ ਕਰ ਦਿੱਤੇ, ਜਿਸ ਨਾਲ ਸਤਿਗੁਰੂ ਜੀ ਦੇ ਸਰੀਰ ਉੱਤੇ ਛਾਲੇ ਪੈ ਗਏ ਤੇ ਸਰੀਰ ਮਕਈ ਦੇ ਭੁੱਜੇ ਹੋਏ ਖਿੱਲੀਆਂ ਵਾਂਗੂ ਛਾਲਿਓ ਛਾਲੀ ਹੋ ਗਿਆ। ਦੋ ਪਹਿਰ ਤੱਕ ਇਸ ਤਰ੍ਹਾਂ ਹੀ ਜ਼ਾਲਮ ਨੇ ਗੁਰੂ ਜੀ ਨੂੰ ਦੁੱਖ ਦਿੱਤਾ, ਪਰ ਗੁਰੂ ਜੀ ਬਦੇਹ ਹੋ ਕੇ ਅਡੋਲ ਬੈਠੇ ਰਹੇ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸਰਮ ਸਗਲੇ ਲਾਥ। ਇਸ ਅੱਤਿਆਚਾਰ ਨੂੰ ਵੇਖ ਕੇ ਸਭ ਵੇਖਣ ਤੇ ਸੁਣਨ ਵਾਲੇ ਤਰਾਹ ਤਰਾਹ ਕਰ ਰਹੇ ਸਨ। ਚੰਦੂ ਦੁਸ਼ਟ ਨੇ ਦੋ ਪਹਿਰ ਪਿੱਛੋਂ ਆਪ ਜੀ ਨੂੰ ਗਰਮ ਰੇਤ ਉੱਤੋਂ ਉਠਾ ਕੇ ਕੋਠੜੀ ਵਿੱਚ ਬੰਦ ਕਰ ਦਿੱਤਾ ਅਤੇ ਆਪ ਆਪਣੇ ਮਹਿਲਾਂ ਨੂੰ ਚਲਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।